ਸ਼੍ਰੀ ਰਾਮ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਵੀਰ ਬਜਰੰਗੇ, ਹਰ ਹਰ ਮਹਾਦੇਵ।
ਗੁਰਦਾਸਪੁਰ ਸ਼ਹਿਰ ਦਾ ਹਰ ਚੌਂਕ ਅੱਜ ਜਗਮਗ ਕਰ ਰਿਹਾ ਔਰ ਭਗਵਾ ਝੰਡਿਆਂ ਨਾਲ ਸਜਾਇਆ ਗਿਆ, ਕਿਉਂਕਿ ਇਸ ਦਿਨ ਸ਼੍ਰੀ ਰਾਮ ਦੀ ਮੂਰਤੀ ਸਥਾਪਨਾ ਹੋਈ ਸੀ ਅਯੋਧਿਆ ਧਾਮ ਵਿਖੇ ਔਰ ਸ਼੍ਰੀ ਸਨਾਤਨ ਜਾਗਰਣ ਮੰਚ ਨੇ ਐਲਾਨ ਕੀਤਾ ਸੀ ਕਿ ਹਰ ਸਾਲ ਇਹ ਦਿਹਾੜਾ ਧੂਮਧਾਮ ਨਾਲ ਮਨਾਇਆ ਜਾਏਗਾ। ਪਿਛਲੇ ਸਾਲ ਵਿਸ਼ਾਲ ਸ਼ੋਭਾ ਯਾਤਰਾ ਸਜਾਈ ਗਈ ਸੀ ਤੇ ਇਸ ਵਾਰ ਵੀ ਕੱਲ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ। ਸਨਾਤਨ ਜਾਗਰਣ ਮੰਚ ਦੇ ਅਹੁਦੇਦਾਰ ਸਾਡੇ ਨਾਲ ਮੌਜੂਦ ਹੈ, ਗੱਲ ਕਰਦੇ ਆ ਇਹਨਾਂ ਵਾਲੇ। ਕੀ ਪ੍ਰੋਗਰਾਮ ਹੈ ਕੱਲ ਦਾ, ਕਿੰਨੇ ਵਜੇ ਸ਼ੋਭਾ ਯਾਤਰਾ ਹੋਏਗੀ ਔਰ ਰੂਟ ਕੀ ਰਹੇਗਾ?
ਹਾਂ, ਜੈ ਸ਼੍ਰੀ ਰਾਮ ਜੀ ਸਭ ਸ਼ਹਿਰ ਵਾਸੀਆਂ ਨੂੰ। ਮੈਂ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਕੱਲ ਦੇ ਲਈ ਆਪਾਂ ਦੁਬਾਰਾ ਨਿਮੰਤਰਣ ਦੇਣਾ ਚਾਹੁੰਦੇ ਹਾਂ। ਕੱਲ ਜਿਹੜੀ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਮੰਦਿਰ ਜਿਹੜੇ ਹੋਇਆ ਸਾਲ ਹੋਣ ਲੱਗਾ, ਤੇ ਉਸ ਦੇ ਕੱਲ ਆਪਾਂ ਜਿਹੜੀ ਸ਼ੋਭਾ ਯਾਤਰਾ ਰੱਖੀ ਆ, ਉਹ ਸਾਡੀ ਕੱਦਾਂ ਵਾਲੀ ਮੰਡੀ ਤੋਂ ਸ਼ੁਰੂ ਹੋਏਗੀ 1 ਵਜੇ, 1, 1:30 ਵਜੇ, ਆਪਾਂ 1:30 ਵਜੇ ਤੱਕ ਉੱਥੋਂ ਨਿਕਲ ਪੈਣਾ। ਉਸ ਤੋਂ ਬਾਅਦ ਉੱਥੋਂ ਹੁੰਦੇ ਹੋਏ ਜਹਾਜ਼ ਚੌਂਕ, ਜਹਾਜ਼ ਚੌਂਕ ਤੋਂ ਹਨੂੰਮਾਨ ਚੌਂਕ ਜੀ, ਹਨੂੰਮਾਨ ਚੌਂਕ ਤੋਂ ਲਾਇਬ੍ਰੇਰੀ ਚੌਂਕ, ਲਾਇਬ੍ਰੇਰੀ ਚੌਂਕ ਤੋਂ ਬੀਆਂ ਵਾਲੀ ਮਾਰਕੀਟ ਤੋਂ ਹੁੰਦੇ ਹੋਏ ਪਰਸ਼ੂਰਾਮ ਚੌਂਕ ਦੀ ਪਰਿਕਰਮਾ ਕਰਕੇ ਤੇ ਮਾਈ ਤਲਾਅ ਦੇ ਮੰਦਿਰ ਜਿਹੜੀ ਹੈ ਸਮਾਪਤ ਕੀਤੀ ਜਾਏਗੀ।
ਕੀ ਕੀ ਖਾਸ ਹੈ ਸ਼ੋਭਾ ਯਾਤਰਾ 'ਚ, ਕੀ ਕੀ ਅਰੇਂਜਮੈਂਟ ਕੀਤੇ ਗਏ?
ਇਹਦੇ ਜੀ ਇੱਕ ਤੇ ਸ਼ਹਿਰ ਵਾਸੀਆਂ ਵੱਲੋਂ, ਸੰਗਤਾਂ ਵੱਲੋਂ ਬਹੁਤ ਜਗ੍ਹਾ ਲੰਗਰ ਲਾਏ ਗਏ ਨੇ। ਦੂਸਰਾ, ਦੁਰਗਿਆਣਾ ਮੰਦਿਰ ਤੋਂ ਹਨੂੰਮਾਨ ਜੀ ਦੀ ਇੱਕ ਸਰੂਪ ਆ ਰਿਹਾ, ਦੋ ਸਰੂਪ ਆ ਰਹੇ ਤੇ ਨਾਲ ਸੈਨਾ ਵੀ ਆ ਰਹੀ ਹੈ, ਵਾਨਰ ਸੈਨਾ। ਇੱਕ ਅਯੋਧਿਆ ਤੋਂ ਮੂਰਤੀ ਜਿਹੜੀ ਆ ਉਹਦੇ ਵੀ ਸਰੂਪ ਹੈਗੇ, ਉਹਨਾਂ ਦੇ ਵੀ ਦਰਸ਼ਨ ਕੀਤੇ ਜਾਣਗੇ।
ਵਿਸ਼ਾਲ ਸ਼ੋਭਾ ਯਾਤਰਾ ਸੀ ਪਿਛਲੇ ਸਾਲ ਔਰ ਇਸ ਵਾਰ ਵੀ ਕਾਫੀ ਮਿਹਨਤ ਕੀਤੀ ਗਈ ਹੈ, ਪੂਰਾ ਸ਼ਹਿਰ ਸਜਾਇਆ ਗਿਆ ਹੈ। ਕਿੰਨੇ ਦਿਨਾਂ ਤੋਂ ਲੱਗੇ ਔਰ ਕੀ ਕੀ ਕੀਤਾ ਗਿਆ ਹੋਰ?
ਇਹ ਜੀ ਡੇਢ ਦੋ ਮਹੀਨੇ ਤੋਂ ਇਹਦਾ ਪ੍ਰੋਸੈਸ ਚੱਲ ਰਿਹਾ ਤੇ ਡੇਢ ਦੋ ਮਹੀਨੇ ਤੋਂ ਸਵੇਰੇ ਉੱਠ ਕੇ ਸਾਡੀ ਸਾਰੀ ਟੀਮ 7-7 ਵਜੇ ਜਾ ਕੇ ਜਿੰਨੇ ਸਾਡੇ ਲਾਗੇ ਛਾਗੇ ਪਿੰਡ ਆ, ਜਿਨ੍ਹਾਂ ਨੇ ਪਿਛਲੀ ਵਾਰ ਵੀ ਸਾਨੂੰ ਸਪੋਰਟ ਕੀਤੀ, ਜਿੰਨੇ ਸਾਡੇ ਮੰਦਿਰ ਆ, ਜਿੰਨੇ ਹੋਰ ਸਥਾਨ ਆ, ਸਭ ਜਗ੍ਹਾ ਆਪਾਂ ਜਾ ਕੇ ਉਹਨਾਂ ਨੂੰ ਇਹੀ ਅਪੀਲ ਕੀਤੀ ਔਰ ਦੱਸਿਆ ਕਿ ਇਸ ਸਾਲ ਫਿਰ ਆਪਾਂ ਉਸੇ ਤਰ੍ਹਾਂ ਇਹਨੂੰ ਮਨਾ ਰਹੇ ਆ ਤੇ ਤੁਸੀਂ ਸਾਰੇ ਆਪਣਾ ਆ ਕੇ ਯੋਗਦਾਨ ਦਿਓ। ਤੇ ਮੈਂ ਬਾਕੀ ਸ਼ਹਿਰ ਦੇ ਸਾਰੇ ਰਾਜਨੀਤਿਕ ਪਾਰਟੀਆਂ ਨੂੰ, ਸ਼ਹਿਰ ਦੇ ਸਭ ਵਪਾਰੀਆਂ ਨੂੰ, ਹਰ ਇੱਕ ਨੂੰ ਵਰਗ ਨੂੰ ਕਹਿਣਾ ਚਾਹੁੰਦਾ ਕਿ ਕੱਲ੍ਹ ਇਹ ਆ ਕੇ ਧੂਮਧਾਮ ਨਾਲ ਮਨਾਇਆ ਜਾਏ ਤਾਂ ਕਿ ਇਹ ਤਿਉਹਾਰ ਦਾ ਪਤਾ ਲੱਗੇ ਕਿ ਇਹ, ਕਿਉਂਕਿ ਇਹ ਤਿਉਹਾਰ ਸਾਡਾ ਨਹੀਂ, ਇਹ ਤੁਹਾਡਾ ਸਭ ਦਾ ਤਿਉਹਾਰ ਆ। ਤੇ ਕੱਲ੍ਹ ਨੂੰ ਇਹੀ ਮੇਰੀ ਅਪੀਲ ਆ ਪੂਰੇ ਸ਼ਹਿਰ ਨੂੰ ਕਿ ਇਹਨੂੰ ਧੂਮਧਾਮ ਨਾਲ ਮਨਾਇਆ ਜਾਏ।
ਪ੍ਰਧਾਨ ਪਵਨ ਸ਼ਰਮਾ ਵੀ ਸਾਡੇ ਨਾਲ ਮੌਜੂਦ ਨੇ। ਪਵਨ ਜੀ, ਪਿਛਲੇ ਸਾਲ ਦੀ ਸ਼ੋਭਾ ਯਾਤਰਾ ਦੀ ਚਰਚਾ ਅੱਜ ਤੱਕ ਹੋ ਰਹੀ ਹੈ, ਇਸ ਵਾਰ ਵੀ ਇੰਨਾ ਹੀ ਹੁੰਗਾਰਾ ਮਿਲਣ ਦੀ ਉਮੀਦ ਹੈ?
ਦੇਖੋ, ਤੁਸੀਂ ਕਹਿ ਰਹੇ ਪਿਛਲੇ ਸਾਲ ਦੀ ਯਾਤਰਾ ਦੀ ਚਰਚਾ ਹੋ ਰਹੀ ਹੈ, ਠੀਕ ਹੈ। ਪਿਛਲੇ ਸਾਲ ਵੀ ਅਸੀਂ ਯਾਤਰਾ ਮਤਲਬ ਤਰੀਕ ਨਿਸ਼ਚਿਤ ਕੀਤੀ ਸੀ, ਉਹਨੂੰ ਜਿਹੜਾ ਸਫਲ ਸੀਗਾ ਉਹ ਲੋਕਾਂ ਨੇ ਬਣਾਇਆ ਸੀਗਾ। ਇਸ ਵਾਰੀ ਵੀ ਅਸੀਂ ਯਾਤਰਾ ਦੀ ਤਰੀਕ ਨਿਸ਼ਚਿਤ ਕੀਤੀ ਹੈ, ਸਫਲ ਜਿਹੜਾ ਵਾ ਸਮੂਹ ਸ਼ਹਿਰ ਨਿਵਾਸੀਆਂ ਨੇ ਦੇ ਸ਼ਹਿਰ, ਸਾਡੇ ਸ਼ਹਿਰ ਦੀਆਂ ਸਮਾਜਿਕ, ਧਾਰਮਿਕ, ਰਾਜਨੀਤਿਕ ਸਾਰੇ ਜਥੇਬੰਦੀਆਂ ਦੇ ਸਹਿਯੋਗ ਨਾਲ ਹੀ ਇਹ ਯਾਤਰਾ ਸਫਲ ਹੋਣੀ ਹੈ।
ਅਯੋਧਿਆ ਧਾਮ ਤੋਂ ਵਿਸ਼ੇਸ਼ ਕਰ ਮੂਰਤੀ ਆਈ ਹੈ ਔਰ ਲੋਕਾਂ ਦਾ ਹਜੂਮ ਉਮੜ ਪਿਆ ਸੀ ਦਰਸ਼ਨ ਕਰਨ ਲਈ। ਇਸ ਵਾਰ ਹੋਰ ਕੀ ਕੀ ਖਾਸ ਹੈ ਉਹਦੇ 'ਚ?
ਦੇਖੋ, ਇਸ ਵਾਰ ਵੀ ਕਿਉਂਕਿ ਜਿਹੜੀ ਭਗਵਾਨ ਦੀ ਮੂਰਤੀ ਹੈ ਉਹਦਾ ਆਸ਼ੀਰਵਾਦ ਹਰ ਸਾਲ ਉਸ ਤਰ੍ਹਾਂ ਹੀ ਲੋਕਾਂ 'ਤੇ ਬਣਿਆ ਰਵੇ। ਉਹੋ ਹੀ ਮੂਰਤੀ ਜਿਹੜੀ ਅਯੋਧਿਆ ਤੋਂ ਪਿਛਲੀ ਵਾਰੀ ਆਈ ਸੀ, ਉਹੋ ਹੀ ਇਸ ਵਾਰੀ ਵੀ ਪਾਲਕੀ ਦੇ ਵਿੱਚ ਸਜਾਈ ਜਾਏਗੀ ਔਰ ਲੋਕਾਂ ਦੇ ਅੱਗੇ ਅਪੀਲ ਆ ਵੀ ਉਸ ਮੂਰਤੀ ਦਾ ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ, ਇਸ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਣ। ਲੋਕਾਂ ਦੇ ਮੁਤਾਬਕ ਵੀ 20,000 ਸੰਖਿਆ ਸੀਗਾ, ਮੈਂ ਕਹਾਂਗਾ ਜੇ ਪਿਛਲੀ ਵਾਰੀ 20,000 ਸੀ ਤੇ ਐਤਕਾਂ 25,000 ਹੋਣੀ ਚਾਹੀਦੀ ਹੈ।
ਠੰਡ ਕਾਫੀ ਵੱਧ ਗਈ ਹੈ, ਲੱਗਦਾ ਕਿ ਲੋਕਾਂ ਦਾ ਹੁੰਗਾਰਾ ਮਿਲੇਗਾ?
ਦੇਖੋ, ਪਿਛਲੇ ਸਾਲ ਵੀ ਅਸੀਂ ਕੰਮ ਕੀਤਾ ਸੀ, ਇਸ ਸਾਲ ਵੀ ਕੀਤਾ। ਬਾਕੀ ਪਿਛਲੇ ਸਾਲ ਦੇ ਨਾਲੋਂ ਜਿਹੜੀ ਠੰਡ ਆ ਉਹ ਐਤਕਾਂ ਘੱਟ ਆ, ਤੇ ਮੈਂ ਤਾਂ ਹੀ ਕਹਿ ਰਿਹਾ ਵੀ 20 ਦੀ ਬਜਾਏ 25,000 ਸੰਖਿਆ ਹੋਣੀ ਚਾਹੀਦੀ ਆ, 20 ਦੀ 18 ਨਹੀਂ ਹੋਣੀ ਚਾਹੀਦੀ। ਪਿਛਲੇ ਸਾਲ ਨਾਲੋਂ ਐਤਕਾਂ ਠੰਡ ਘੱਟ ਆ।
ਤੇ ਬਿਲਕੁਲ ਜੀ, ਵਿਸ਼ੇਸ਼ ਤੌਰ ਤੇ ਅਯੋਧਿਆ ਤੋਂ ਆਈ ਮੂਰਤੀ ਪਾਲਕੀ ਵਿੱਚ ਵਿਰਾਜਮਾਨ ਹੋਏਗੀ, ਜਿਹਦੇ ਲੋਕ ਦਰਸ਼ਨ ਕਰ ਸਕਣਗੇ ਔਰ ਹੋਰ ਵੀ ਬਹੁਤ ਸਾਰੇ ਆਕਰਸ਼ਣ, ਖਾਸ ਕਰ ਬੁਲਟ ਚਲਾ ਰਹੀਆਂ ਹਨ ਲੜਕੀਆਂ ਔਰ ਹਨੂਮਾਨ ਜੀ ਦੇ ਸਰੂਪ ਜੋ ਦੁਰਗਿਆਣਾ ਤੀਰਥ ਤੋਂ ਮੰਗਾਏ ਜਾ ਰਹੇ ਨੇ। ਵਿਸ਼ਾਲ ਸ਼ੋਭਾ ਯਾਤਰਾ ਹੋਏਗੀ ਔਰ ਅਪੀਲ ਕੀਤੀ ਗਈ ਹੈ ਕਿ ਵੱਡੀ ਗਿਣਤੀ ਵਿੱਚ ਲੋਕ ਇਸ ਵਿੱਚ ਹਿੱਸਾ ਲੈਣ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, ਇੰਡੀਆ ਨਿਊਜ਼ ਪੰਜਾਬ।